ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਸਲਵਾਰ ਨੂੰ ਡਿਜ਼ਾਈਨ ਕਰਨਾ ਦੱਸੂੰਗੀ। ਸਲਵਾਰ ਦੇ ਪੌਂਚੇ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆਹ ਵਾਲੀ ਲੈਸ ਆਪਾਂ ਯੂਜ਼ ਕਰਾਂਗੇ ਤੇ ਆ ਪੱਟੀ ਆਪਾਂ ਸ਼ਰਟ ਦੇ ਨਾਲ ਦੀ, ਕੁਰਤੀ ਦੇ ਨਾਲ ਦੀ ਪੱਟੀ ਲੈ ਲਈ ਹੈਗੀ। ਇਹਦੇ ਨਾਲ ਦੀ ਇਸ ਤਰ੍ਹਾਂ ਦੀ ਕੁਰਤੀ ਹੈਗੀ, ਪਲੇਨ ਜਿਹੜੀ ਆਪਣੀ ਬਾਟਮ ਹੈਗੀ। ਇਹਨੂੰ ਆਪਾਂ ਅੱਜ ਡਿਜ਼ਾਈਨ ਕਰਾਂਗੇ ਆ ਲੈਸ ਦੇ ਨਾਲ। ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਇਹਨੂੰ ਡਿਜ਼ਾਈਨ ਕਰਨਾ ਹੈ। ਸਭ ਤੋਂ ਪਹਿਲਾਂ ਪੱਟੀ ਤੇ ਆਪਾਂ ਲੈਸ ਨੂੰ ਅਟੈਚ ਕਰਾਂਗੇ। ਮੈਂ ਮੂਹਰੀ ਇਹਦੀ ਸਲਵਾਰ ਦੀ ਬਾਅਦ ਚ ਬਣਾਉਂਗੀ ਅਤੇ ਇੱਥੋਂ ਨੀਚੇ ਤੋਂ 6 ਇੰਚ, 5.5 ਇੰਚ ਮਾਰਜਨ ਛੱਡ ਕੇ ਇੱਥੇ ਮੈਂ ਪੱਟੀ ਲਗਾਉਂਗੀ। ਮੂਹਰੀ ਮੈਂ ਬਾਅਦ ਚ ਬਣਾਉਂਗੀ, ਤੁਸੀਂ ਪਹਿਲਾਂ ਵੀ ਮੂਹਰੀ ਬਣਾ ਸਕਦੇ ਹੋਗੇ। ਹੁਣ ਆਪਾਂ ਇਹ ਪੱਟੀ ਤੇ ਇਸ ਲੈਸ ਨੂੰ ਅਟੈਚ ਕਰਾਂਗੇ। ਇਸ ਤਰ੍ਹਾਂ ਜਿਹੜਾ ਸਿੱਧਾ ਪਾਸੇ ਆਪਾਂ ਉੱਪਰਲੀ ਸਾਈਡ ਹੀ ਰੱਖਣਾ ਹੈਗਾ ਲੈਸ ਦਾ, ਸਿੱਧਾ ਪਾਸਾ ਉੱਪਰਲੀ ਸਾਈਡ ਰੱਖਣਾ ਤੇ ਇੱਕ ਪੈਰ ਦਾ ਮਾਰਜਨ ਛੱਡ ਕੇ ਆਪਾਂ ਨੇ, ਦੇਖੋ ਮਸ਼ੀਨ ਦੇ ਇੱਕ ਪੈਰ ਦਾ ਮਾਰਜਨ ਛੱਡ ਕੇ ਇਸ ਲੈਸ ਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਲੈਣਾ ਹੈਗਾ। ਸਭ ਤੋਂ ਪਹਿਲਾਂ ਪੱਟੀ ਨਾਲ ਅਟੈਚ ਕਰਾਂਗੇ, ਫਿਰ ਹਿਲਦੀ ਨਹੀਂ ਹੈਗੀ ਲੈਸ ਆਪਣੀ ਜਿਹੜੀ ਹੈਗੀ ਹੈ। ਇਸ ਤਰ੍ਹਾਂ ਦੇਖੋ, ਇਹਨੂੰ ਬਿਲਕੁਲ ਆਰਾਮ ਦੇ ਨਾਲ ਇਸ ਤਰ੍ਹਾਂ ਅਟੈਚ ਕਰਦੇ ਜਾਣਾ ਹੈ ਤੁਸੀਂ। ਦੇਖੋ, ਇਸ ਤਰ੍ਹਾਂ ਕੱਪੜੇ ਨੂੰ ਥੋੜ੍ਹਾ ਜਿਹਾ ਪੁਸ਼ ਕਰਦੇ ਹੋਏ ਤੁਸੀਂ ਇਹਨੂੰ ਲੈਸ ਨੂੰ ਹੌਲੀ ਹੌਲੀ ਲਗਾ ਲੈਣਾ ਪਾਈਪਿੰਗ ਨੂੰ। ਇਹਦੇ ਉੱਤੇ ਪੂਰੇ ਕੱਪੜੇ ਤੇ ਆਪਾਂ ਲਗਾਵਾਂਗੇ। ਦੇਖੋ, ਇਸ ਤਰ੍ਹਾਂ ਇਸ ਲੈਸ ਨੂੰ ਅਟੈਚ ਕਰਨ ਵੇਲੇ ਤੁਸੀਂ ਕੋਈ ਜਲਦਬਾਜ਼ੀ ਨਹੀਂ ਕਰਨੀ, ਹੌਲੀ ਹੌਲੀ ਲੈਸ ਨੂੰ ਅਟੈਚ ਕਰਨਾ ਹੈਗਾ, ਤਾਂ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਲੱਗੂਗੀ, ਕਿਉਂਕਿ ਫਿਨਿਸ਼ਿੰਗ ਹੋਣੀ ਚਾਹੀਦੀ ਹੈ ਕੱਪੜੇ ਤੇ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਫਿਨਿਸ਼ਿੰਗ ਹੋਣੀ। ਸਾਈਡ ਆਪਾਂ ਨੇ ਜਿਹੜੀ ਲੈਸ ਹੈਗੀ ਲਗਾ ਲਈ ਹੈਗੀ, ਦੂਜੀ ਸਾਈਡ ਵੀ ਇਹਦੇ ਇਸੇ ਤਰ੍ਹਾਂ ਇੰਨਾ ਇੰਨਾ ਮਾਰਜਨ ਜਿੰਨਾ ਆਪਾਂ ਇੱਧਰਲੀ ਸਾਈਡ ਛੱਡਿਆ, ਉਨਾ ਹੀ ਮਾਰਜਨ ਆਪਾਂ ਇੱਧਰਲੀ ਸਾਈਡ ਛੱਡਣਾ ਹੈਗਾ। ਇਸੇ ਤਰ੍ਹਾਂ ਆਪਾਂ ਇੱਧਰਲੇ ਪਾਸੇ ਵੀ ਲੈਸ ਜਿਹੜੀ ਲਗਾ ਲਾਂਗੇ ਪੂਰੀ ਪੂਰੀ ਪੱਟੀ ਦੇ ਵਿੱਚ। ਫਿਰ ਆਪਾਂ ਇਹਨੂੰ ਸਲਵਾਰ ਦੇ ਨਾਲ ਅਟੈਚ ਕਰਾਂਗੇ। ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਅਟੈਚ ਕਰਨੀ ਹੈਗੀ। ਆਪਾਂ ਦੋਨੇ ਸਾਈਡ ਦੀਆਂ ਦੋਨੇ ਪੱਟੀਆਂ ਤੇ ਲੈਸ ਲਗਾ ਕੇ ਦੋਨੇ ਪਾਸੇ ਇਹਨੂੰ ਤਿਆਰ ਕਰ ਲਿਆ ਹੈਗਾ। ਹੁਣ ਆਪਾਂ ਸਲਵਾਰ ਦੇ ਨਾਲ ਅਟੈਚ ਕਰਾਂਗੇ। ਸਲਵਾਰ ਤੇ ਪਹਿਲਾਂ ਮਾਰਕਿੰਗ ਕਰਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਆਪਾਂ ਮਾਰਕਿੰਗ ਕਰਨੀ ਹੈ। ਬਿਲਕੁਲ ਇੱਕੋ ਜਿਹੀ ਤੁਸੀਂ ਦੋਏ ਪੱਲਿਆਂ ਤੇ ਮਾਰਕਿੰਗ ਕਰਨੀ ਹੈ। ਵੈਸੇ ਮੈਂ ਇੱਕ ਪੱਲਾ ਲਵਾਂਗੀ, ਇੱਕ ਪੱਲੇ ਤੇ ਮਾਰਕਿੰਗ ਕਰਕੇ ਤੁਹਾਨੂੰ ਦਿਖਾਉਂਗੀ। ਆਪਾਂ ਆਪਣੀ ਸਲਵਾਰ ਤੇ ਮਾਰਕਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਮੂਹਰੀ ਤੇ 6 ਇੰਚ ਤੇ ਮਾਰਕ ਕਰਾਂਗੇ। ਦੇਖੋ, 6 ਇੰਚ ਤੋਂ ਇੱਕ ਸੂਤ ਮੈਂ ਉੱਪਰ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਮੈਂ ਮਾਰਕਿੰਗ ਛੋਟੀ ਜਿਹੀ ਕਰ ਲਈ ਹੈਗੀ। ਇਸ ਤਰ੍ਹਾਂ ਸਾਹਮਣੇ ਵੀ ਜਾ ਕੇ ਇੱਧਰ ਵੀ ਮਾਰਕਿੰਗ ਕਰਾਂਗੇ। ਇਸੇ ਤਰ੍ਹਾਂ 6.25 ਇੰਚ ਤੇ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ ਤੁਹਾਡੀ। 6 ਇੰਚ ਇੱਕ ਸੂਤ ਉੱਪਰ ਕਰਾਂਗੇ ਆਪਾਂ 6 ਇੰਚ ਤੋਂ। ਇਸ ਤਰ੍ਹਾਂ ਤੁਸੀਂ ਪੂਰੇ 6 ਇੰਚ ਤੇ ਵੀ ਲਗਾ ਸਕਦੇ ਹੋਗੇ, ਮਾਰਕਿੰਗ ਜਿਹੜੀ ਹੈ ਕਰ ਸਕਦੇ ਹੋਗੇ। ਇੱਧਰਲੀ ਸਾਈਡ ਵੀ ਦੇਖੋ, ਤੁਸੀਂ ਇਸ ਤਰ੍ਹਾਂ ਪੂਰੀ ਇੱਕੋ ਜਿਹੀ ਮਾਰਕਿੰਗ ਕਰਨੀ ਹੈ ਪਹਿਲਾਂ, ਫਿਰ ਤੁਸੀਂ ਇਸ ਨੂੰ ਅਟੈਚ ਕਰ ਦੇਣਾ ਇਸ ਤਰ੍ਹਾਂ।
ਦੇਖੋ, ਹੁਣ ਆਪਾਂ ਜਿਹੜੇ ਮਾਰਕਸ ਨੇਗੇ ਆਪਣੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ ਤੇ ਇੱਕ ਲਾਈਨ ਡਰਾ ਕਰਾਂਗੇ। ਇਸ ਤਰ੍ਹਾਂ ਸਿੱਧੀ ਲਾਈਨ ਆਪਣੇ ਡਰਾ ਕਰ ਲੈਣੀ ਹੈਗੀ। ਆਪਾਂ ਉੱਪਰਲੇ ਪਾਸੇ ਲਾਈਨ ਡਰਾ ਕੀਤੀ ਹੈਗੀ, ਨੀਚੇ ਵਾਲੇ ਪਾਸੇ ਪੱਟੀ ਆਪਣੇ ਆਪ ਆਪਣੀ ਸੈੱਟ ਹੋ ਜੂਗੀ। ਦੇਖੋ, ਆਪਾਂ ਨੀਚੇ ਵਾਲੇ ਪਾਸੇ ਜਿਹੜੀ ਲਾਈਨ ਆ ਉਹ ਡਰਾ ਕਰ ਲਈ ਹੈਗੀ। ਤੁਸੀਂ ਧਿਆਨ ਰੱਖਣਾ ਇਸ ਗੱਲ ਦਾ। ਹੁਣ ਆਪਾਂ ਇਹਦੇ ਉੱਤੇ ਪੱਟੀ ਲਗਾਵਾਂਗੇ। ਹੁਣ ਇਸ ਤਰ੍ਹਾਂ ਜਿਹੜੀ ਆਪਾਂ ਮਾਰਕਿੰਗ ਕੀਤੀ ਆ, ਉਹ ਮਾਰਕਿੰਗ ਤੋਂ ਆਪਾਂ ਇੱਕ ਪੈਰ ਦਾ ਮਾਰਜਨ ਰੱਖਣਾ ਹੈਗਾ। ਦੇਖੋ, 2 ਕੁ ਸੂਤ ਦਾ ਮਾਰਜਨ ਹੈਗਾ ਜਿਹੜਾ ਆਪਾਂ ਨੇ ਅਲੱਗ ਰੱਖਣਾ ਹੈਗਾ। 2 ਕੁ ਸੂਤ ਦਾ ਫਰਕ ਆਪਾਂ ਰੱਖਣਾ, 2 ਸੂਤ ਨੀਚੇ ਜਿਹੜੀ ਪੱਟੀ ਹੈਗੀ ਰੱਖਣੀ ਹੈਗੀ। ਮੈਂ ਬਿਲਕੁਲ ਉੱਪਰਲੀ ਸਾਈਡ ਨੂੰ ਮਿਣ ਕੇ ਜਿਹੜੀ ਜਿੱਥੇ ਮੈਂ ਲਗਾਉਣੀ ਸੀਗੀ ਉੱਥੇ ਲਗਾ ਕੇ ਕੰਪਲੀਟ ਕਰ ਲਈ ਹੈਗੀ। ਆ ਇੱਧਰਲੇ ਪਾਸੇ ਦੇਖੋ, ਆਪਣੀ ਬਾਹਰਲੀ ਸਾਈਡ ਦੀ ਲੁੱਕ ਕਿਸ ਤਰ੍ਹਾਂ ਦੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਇੱਧਰਲੇ ਪਾਸੇ ਵੀ ਉਸੇ ਤਰ੍ਹਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਇਹਦਾ ਉਲਟਾ ਪਾਸਾ ਕਰਾਂਗੇ ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਦੇ ਕਰਦੇ ਇਹਨੂੰ ਇਸ ਤਰ੍ਹਾਂ ਦੇਖੋ ਫੋਲਡ ਕਰਾਂਗੇ। ਸਿਲਾਈ ਵਾਲਾ ਪਾਸਾ ਜਿਹੜਾ ਆਪਣਾ ਉੱਪਰ ਰੱਖਾਂਗੇ ਆਪਾਂ। ਇਹ ਦੇਖੋ, ਇਸ ਤਰ੍ਹਾਂ ਬਿਲਕੁਲ ਸੈੱਟ ਕਰਕੇ ਇਹਨੂੰ ਕੱਪੜੇ ਨੂੰ ਸਿੱਧਾ ਕਰਕੇ ਇੱਥੇ ਮਸ਼ੀਨ ਦੇ ਨੀਚੇ ਰੱਖਾਂਗੇ ਤੇ ਜਿਹੜੀ ਆ ਸਿਲਾਈ ਹੈ ਇਹਦੇ ਬਿਲਕੁਲ ਉੱਪਰ ਉੱਪਰ ਦੀ ਆਪਾਂ ਸਿਲਾਈ ਲਗਾ ਲਾਂਗੇ। ਤੁਸੀਂ ਪੱਟੀ ਵਾਲੀ ਸਾਈਡ ਤਾਂ ਸਿਲਾਈ ਕਰ ਸਕਦੇ, ਇੱਧਰਲੀ ਸਾਈਡ ਸਿਲਾਈ ਨਾ ਕਰਿਓ, ਨਹੀਂ ਤਾਂ ਤੁਹਾਡੀ ਜਿਹੜੀ ਪਹਿਲਾਂ ਸਿਲਾਈ ਲੱਗੀ ਹੋਈ ਹੈ ਉਹ ਸਿਲਾਈ ਦਿਖਾਈ ਦੇਣ ਲੱਗੂਗੀ। ਦੇਖੋ, ਤੁਸੀਂ ਇਸ ਤਰ੍ਹਾਂ ਆਰਾਮ ਦੇ ਨਾਲ ਇਹਨੂੰ ਸੈੱਟ ਕਰ ਲੈਣਾ ਹੈਗਾ ਕੱਪੜੇ ਨੂੰ ਚੰਗੀ ਤਰ੍ਹਾਂ, ਫਿਰ ਤੁਸੀਂ ਸਿਲਾਈ ਲਗਾਉਣੀ ਸਟਾਰਟ ਕਰਨੀ ਹੈਗੀ। ਇਸ ਤਰ੍ਹਾਂ ਬਿਲਕੁਲ ਇੱਕੋ ਜਿਹਾ ਮਾਰਜਨ ਤੁਸੀਂ ਰੱਖਣਾ ਹੈਗਾ ਸਿਲਾਈ ਲਗਾਉਂਦੇ ਹੋਏ। ਦੇਖੋ, ਇੱਧਰ ਜਿਹੜੀ ਫੋਲਡਿੰਗ ਵਾਲਾ ਮਾਰਜਨ ਹੈ ਬਿਲਕੁਲ ਇੱਕੋ ਜਿਹਾ ਰੱਖਣਾ ਤੁਸੀਂ। ਇਹਨੂੰ ਧਿਆਨ ਦੇ ਨਾਲ ਸੈੱਟ ਕਰਦੇ ਹੋਏ ਜਿੰਨਾ ਤੁਸੀਂ ਪਹਿਲਾਂ ਆਪਾਂ ਨੇ ਪੱਟੀ ਤੇ ਸਿਲਾਈ ਲਗਾਉਂਦੇ ਹੋਏ ਮਾਰਜਨ ਰੱਖਿਆ ਸੀ, ਸਿਰਫ ਉਹੀ ਮਾਰਜਨ ਰੱਖਣਾ ਹੈ। ਸਿਲਾਈ ਆਪਾਂ ਕੰਪਲੀਟ ਕਰ ਲਈ ਹੈ। ਦੇਖੋ, ਬੈਕ ਸਾਈਡ ਤੋਂ ਤੁਸੀਂ ਇਹਦਾ ਲੁੱਕ ਦੇਖ ਸਕਦੇ ਹੋ। ਇੱਥੇ ਕੋਈ ਧਾਗੇ ਵਗੈਰਾ ਨਹੀਂ ਨਿਕਲਣਗੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬੈਕ ਸਾਈਡ ਤੋਂ ਲੱਗਿਆ ਹੈਗਾ। ਇਹਦੇ ਵਿੱਚ ਜਦੋਂ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ ਤਾਂ 1 ਇੰਚ ਤੁਸੀਂ ਮਾਰਜਨ ਐਕਸਟਰਾ ਰੱਖ ਲੈਣਾ ਹੈਗਾ, 1 ਇੰਚ ਤੁਸੀਂ ਵੱਧ ਕੱਪੜਾ ਕੱਟ ਲੈਣਾ ਹੈਗਾ। ਦੇਖੋ, ਹੁਣ ਆਹ ਸਾਈਡ ਆਪਣੀ ਬਾਹਰਲੀ ਸਾਈਡ ਆਊਗੀ। ਆਹ ਆਪਣੀ ਫਾਈਨਲ ਲੁੱਕ ਹੈਗੀ ਇਹਦੀ, ਜਿਹੜੀ ਪੱਟੀ ਲਗਾ ਕੇ ਆਪਾਂ ਡਿਜ਼ਾਈਨ ਕੀਤੀ ਹੈਗੀ। ਇਸੇ ਤਰ੍ਹਾਂ ਤੁਸੀਂ ਦੂਸਰੀ ਮੂਹਰੀ ਨੂੰ ਡਿਜ਼ਾਈਨ ਕਰ ਲਓਗੇ। ਆ ਤੁਹਾਨੂੰ ਥੋੜ੍ਹੇ ਜਿਹੇ ਵਲ ਜਿਹੇ ਲੱਗ ਰਹੇ ਹੋਣਗੇ, ਪ੍ਰੈਸ ਕਰਕੇ ਆਇਰਨ ਕਰਕੇ ਠੀਕ ਹੋ ਜਾਣਗੇ ਬਿਲਕੁਲ। ਤੇ ਇਹ ਫਾਈਨਲ ਲੁੱਕ ਹੈਗੀ, ਇਹ ਤੁਹਾਡੀ ਮੂਹਰੀ ਤੇ ਇਸ ਤਰ੍ਹਾਂ ਆਊਗੀ। ਦਿਖਾਉਂਦੀ ਹਾਂ ਤੁਹਾਨੂੰ। ਇਹ ਆਪਣੀ ਮੂਹਰੀ ਤੇ ਦੇਖੋ ਇਸ ਤਰ੍ਹਾਂ ਆ ਜੂਗੀ। ਇਹਨੂੰ ਆਪਾਂ trouser ਤੇ ਵੀ ਇਸ ਡਿਜ਼ਾਈਨ ਨੂੰ ਜਿਹੜੇ ਨੂੰ ਬਣਾ ਸਕਦੇ ਆਂਗੇ, ਬਾਜੂ ਤੇ ਬਣਾ ਸਕਦੇ ਆ। ਇਹ ਆਪਣੀ ਮਰਜ਼ੀ ਦੇ ਨਾਲ, ਆਪਣੇ ਹਿਸਾਬ ਦੇ ਨਾਲ ਤੁਸੀਂ ਕਿਸੇ ਵੀ ਪਜੱਤੇ ਨੂੰ ਬਣਾ ਸਕਦੇ ਹੋ, ਇਸੇ ਤਰ੍ਹਾਂ ਡਿਜ਼ਾਈਨ ਇਹਨੂੰ ਕਰ ਸਕਦੇ ਹੋਗੇ। ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।